ਜਿਹੜਾ ਤੱਤੀ ਤਵੀ ਤੇ ਬਹਿ ਕੇ ਕਹਿੰਦਾ ਰਿਹਾ ਵੀ ਤੇਰਾ ਭਾਣਾ ਮਿੱਠਾ ਕਰਕੇ ਮੰਨਦੇ ਆ। ਤੇ ਉਧਰ ਨੇ ਚੰਦੂ ਦੀਵਾਨ ਦੇ ਵਾਰਸ, ਜਿਹੜੇ ਏਸੀ ਚੋਂ ਨਿਕਲ ਕੇ ਜੁੱਤੀਆਂ ਝਾੜਦੇ ਭਾਜਪਾ ਦੇ ਪਿੱਛੇ ਗਏ ਆ। ਤੇ ਹੁਣ ਹਿਸਾਬ ਲਾ ਲਿਓ ਤੁਸੀਂ, ਪੰਜਵੇਂ ਪਾਤਸ਼ਾਹ ਤੱਤੀ ਤਵੀ ਤੇ ਬੈਠਣ ਵਾਲੇ ਪਾਤਸ਼ਾਹ ਨੂੰ ਕੀ ਕਿਹਾ ਜਾਂਦਾ ਤੇ ਚੰਦੂ ਦੀਵਾਨ ਨੂੰ ਕਿਵੇਂ ਪੇਸ਼ ਕੀਤਾ ਜਾਂਦਾ, ਉਹ ਇਤਿਹਾਸ ਲਿਖ ਰਹੇ ਹੋ ਤੁਸੀਂ। ਇਸ ਕਰਕੇ ਤੁਹਾਡੀ ਕੋਈ ਦੇਣ ਨਹੀਂ ਦੇ ਸਕਦੇ। ਤੁਸੀਂ ਦੇਸ਼ ਨੂੰ ਬਚਾਉਣ ਵਾਸਤੇ ਲੱਗੇ ਹੋ। ਬੰਦਾ ਸਿੰਘ ਬਹਾਦਰ ਦੇ, ਸਾਵਣ ਸਿੰਘ ਅਟਾਰੀ ਦੇ ਵਾਰਸ, ਬਦਕਿਸਮਤੀ ਹੈ ਇਸ ਦੇਸ਼ ਦੀ, ਉਹ ਤੱਤੀ ਸੜਕ ਤੇ ਬੈਠੇ ਹੈ। ਡੋਗਰਿਆਂ ਦੇ ਵਾਰਸ ਏਸੀਆਂ ਚੋਂ ਨਿਕਲ ਕੇ ਏਸੀਆਂ ਗੱਡੀਆਂ 'ਚ ਬਹਿ ਕੇ ਕਾਗਜ਼ ਭਰਨ ਗਏ ਹੈ। ਔਰ ਦੇਸ਼ ਨੂੰ ਤੁਹਾਡੇ ਤੇ ਭਰੋਸਾ, ਤੁਸੀਂ ਦੇਸ਼ ਨੂੰ ਬਚਾਉਣ ਤੇ ਲੱਗੇ ਹੋਏ ਹੋ। ਤੁਸੀਂ ਜਥੇਬੰਦੀ ਦਾ ਜਾਬਤਾ ਮੰਨਿਆ ਤੇ ਮੰਨਦੇ ਰਹੋ। ਤੁਹਾਡੇ ਅੱਗੇ ਜਥੇਬੰਦੀ ਕੋਈ ਹੋਰ ਚਾਨਣ ਪੇਸ਼ ਕਰੂਗੀ ਆਉਣ ਵਾਲੇ ਸਮੇਂ ਦੇ ਅੰਦਰ। ਸਮਾਂ ਲੱਗਦਾ ਜੰਗ ਲੜਦਿਆਂ, ਜਦੋਂ ਕਈ ਜਾਨਾਂ ਚਲੀਆਂ ਜਾਂਦੀਆਂ, ਕਈ ਲੈਣ ਦੇ ਚਾਹਵਾਨ ਹੈ। ਅੱਜ ਇੱਥੇ ਦਾ ਪ੍ਰਸ਼ਾਸਨ ਤੇ ਇੱਥੇ ਦੇ ਲੀਡਰ ਦੰਦੀ ਪੀਂਹਦੇ ਆ, ਦੰਦੀ ਤੁਹਾਡੇ ਆਗੂਆਂ ਨੂੰ ਵੀ ਕਦੋਂ ਜ਼ਹਿਰ ਥੱਲੇ ਆ ਜਾਣਾ ਤੇ ਕਦੋਂ ਮਸਲ ਕੇ ਰੱਖ ਦਈਏ। ਪਰ ਅਸੀਂ ਮੰਨ ਕੇ ਚੱਲੇ ਹੋਏ ਆ, ਬੜੀ ਵਾਰੀ ਜ਼ਹਿਰ ਥੱਲੇ ਆਏ ਆ ਤੇ ਬੜੀ ਵਾਰੀ ਆਵਾਂਗੇ। ਦੁਬਾਰੇ ਜਨਮ ਲੈਂਦੇ ਆ ਤੇ ਇਹੀ ਮੰਗ ਕਰਦੇ ਆ ਵੀ ਦੁਬਾਰਾ ਲੜਨ ਵਾਸਤੇ ਉਹੋ ਜਿਹੇ ਘਰੇ ਜਨਮ ਦੇਈਂ ਜਿੱਥੇ ਲੜ ਸਕੀਏ। ਅੱਜ ਉਸ ਭਾਜਪਾ ਦਾ ਵਿਰੋਧ ਕਰ ਰਹੇ ਆ। ਕਹਿਰ ਦੀ ਗਰਮੀ ਹੈ, ਕਹਿਰ ਦੀ ਗਰਮੀ ਦੇ ਵਿੱਚ ਬਗੈਰ ਸ਼ਰਤ ਤੁਸੀਂ ਇਹਨਾਂ ਦਾ ਵਿਰੋਧ ਕਰਨ ਲੱਗੇ ਹੋ, ਜਿਨ੍ਹਾਂ ਨੇ ਅਨੇਕਾਂ ਕਿਸਾਨ ਮਾਰ ਦਿੱਤੇ। ਆਪਾਂ ਇੱਥੋਂ ਮੁਜ਼ਾਹਰੇ ਦੇ ਰੂਪ 'ਚ ਮੰਡੀ 'ਚ ਜਾਣਾ ਹੈ। ਮੰਡੀ ਚਾਹ ਪਾਣੀ ਪੀਵਾਂਗੇ, ਗੱਲ ਮੁੱਕੀ ਨਹੀਂ। ਖੰਨੇ ਨੇ ਉਦੋਂ ਬਾਅਦ ਭਵਾਨੀਗੜ੍ਹ ਜਾਣਾ ਹੈ। ਇਸੇ ਲੋਟ ਉਹਦੇ ਮਗਰ ਭਵਾਨੀਗੜ੍ਹ ਜਾਵਾਂਗੇ। 7 ਵਜੇ ਤੱਕ ਦੇ ਪ੍ਰੋਗਰਾਮ ਹੈ, 7 ਵਜੇ ਤੱਕ ਦੇ ਪ੍ਰੋਗਰਾਮ ਨਹੀਂ ਮੁੱਕਦਾ ਜਿੰਨਾ ਤੱਕ ਚੱਲੂਗਾ ਕੰਮ, ਇਹਨਾਂ ਦੇ ਮਗਰ ਰਹਿਣਾ। ਤੁਹਾਡਾ ਸਾਰਿਆਂ ਦਾ ਧੰਨਵਾਦ। ਹੁਣ ਆਪਾਂ ਮੰਡੀ ਚੱਲਾਂਗੇ। ਪੁਲਿਸ ਇਹ ਗੱਲ ਕਹਿੰਦੀ ਹੈ, ਇੱਥੇ ਦੇ ਐਸਪੀ ਦਾ, ਇੱਥੇ ਦੇ ਐਸਐਸਪੀ ਦਾ ਕਹਿਣਾ ਆ ਵੀ ਤੁਸੀਂ ਮੂਣਕ ਦੇ ਅੰਦਰ ਜਾਬਤਾ ਭੰਗ ਕੀਤਾ। ਜਥੇਬੰਦੀ ਨੇ ਜਾਬਤਾ ਭੰਗ ਨਹੀਂ ਕੀਤਾ। ਪੁਲਿਸ ਨੇ ਹੇਰਾ ਫੇਰੀ ਨਾਲ ਉਹਨੂੰ ਵੱਖ ਦੀ ਲੰਘਾ ਕੇ ਥਾਈ ਤੇ ਲਿਜਾ ਕੇ ਬੋਲਿਆ, ਉਹ ਤੋਂ ਬਾਅਦ ਪਤਾ ਲੱਗਿਆ, ਉਹ ਤੋਂ ਬਾਅਦ ਕਿਸਾਨ ਭੜਕੇ ਤੇ ਉਹਦੇ ਵੱਲ ਨੂੰ ਗਏ ਆ। ਅੱਜ ਜਾਬਤਾ ਭੰਗ ਕਿਉਂ ਨਹੀਂ ਹੋਇਆ ਐਸਐਸਪੀ ਸਾਹਿਬ? ਅਸੀਂ ਉਹੀ ਕਿਸਾਨ ਆ, ਉਹਦੇ ਮੂਣਕ ਸੀ, ਅੱਜ ਉਰੇ ਆ। ਪਹਿਲਾਂ ਤੁਸੀਂ ਡਿਸਪਲਿਨ ਭੰਗ ਕੀਤਾ ਆਪਣੇ ਮਲੇਰਕੋਟਲੇ ਦੇ ਅੰਦਰ, ਡਿਸਪਲਿਨ ਵਾਲੇ।